ਅੱਜਕੱਲ੍ਹ ਸਾਡੇ ਦੇਸ਼ 'ਚ ਡਿਜੀਟਲ ਪੇਮੈਂਟ ਦਾ ਪ੍ਰਚਲਨ ਕਾਫੀ ਵੱਧਦਾ ਜਾ ਰਿਹਾ ਹੈ, ਪਰ ਹਜੇ ਵੀ ਕੁਝ ਲੋਕ ਕੈਸ਼ 'ਚ ਲੈਣ ਦੇਣ ਪਸੰਦ ਕਰਦੇ ਨੇ, ਜਿਸ ਲਈ ਉਹ ATM 'ਚ ਕੈਸ਼ ਕਢਵਾਉਣ ਲਈ ਵੀ ਜਾਂਦੇ ਨੇ। ਪਰ ਤੁਸੀਂ ਕਦੀ ਇਹ ਸੋਚਿਆ ਹੈ ਕਿ ਲੋੜ ਤੋਂ ਵੱਧ ਕੈਸ਼ ਰੱਖਣ ਤੇ ਵੀ ਇਨਕਮ ਟੈਕਸ ਦੀ ਘਰੇ ਰੇਡ ਪੈ ਸਕਦੀ ਹੈ? ਕੀ ਨੇ ਇਨਕਮ ਟੈਕਸ ਦੇ ਨਿਯਮ? ਅੱਜ ਤੁਹਾਨੂੰ ਅਸੀਂ ਉਸੇ ਬਾਰੇ ਦੱਸਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਆਪਣੇ ਘਰ 'ਚ ਤੁਸੀਂ ਜਿੰਨਾ ਚਾਹੋ ਕੈਸ਼ ਰੱਖ ਸਕਦੇ ਹੋ, ਉਸ ਤੇ ਕੋਈ ਵੀ ਪਾਬੰਦੀ ਨਹੀਂ ਹੈ। ਜੇਕਰ ਤੁਸੀਂ ਗਲਤ ਤਰੀਕਿਆਂ ਨਾਲ ਪੈਸਾ ਨਹੀਂ ਕਮਾਇਆ ਤਾਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਪਰ ਸ਼ਰਤ ਇਹ ਹੈ ਕਿ ਤੁਹਾਨੂੰ ਘਰ ਰੱਖੇ ਕੈਸ਼ ਦਾ ਸੋਰਸ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਇਨਕਮ ਟੈਕਸ ਦੇ ਨਿਯਮਾਂ ਮੁਤਾਬਕ ਜੇ ਤੁਹਾਡੇ ਘਰ ਰੱਖੇ ਕੈਸ਼ ਦਾ ਕੋਈ ਵੀ ਵੈਧ ਸਰੋਤ ਹੈ ਤਾਂ ਉਸ ਦੇ ਦਸਤਾਵੇਜ਼ ਤੁਹਾਨੂੰ ਦਿਖਾਉਣੇ ਪੈਣਗੇ ਤੇ ਜੇ ਤੁਹਾਡੇ ਕੋਲ ਵੱਧ ਕੈਸ਼ ਹੈ ਤਾਂ ਉਸ ਤੇ ਟੈਕਸ ਦਾ ਭੁਗਤਾਨ ਵੀ ਕਰਨਾ ਪਵੇਗਾ। ਇਸ ਦੇ ਨਾਲ ਤੁਹਾਡੇ ਕੋਲ ਟੈਕਸ ਭਰਨ ਨਾਲ ਜੁੜੇ ਸਾਰੇ ਦਸਤਾਵੇਜ਼ ਹੋਣੇ ਚਾਹੀਦੇ ਨੇ। ਜੇ ਤੁਹਾਡੇ ਕੋਲ ਦਸਤਾਵੇਜ਼ ਨਹੀਂ ਹੋਣਗੇ ਤਾਂ ਵਿਭਾਗ ਤੁਹਾਡੇ ਉੱਪਰ ਕਾਰਵਾਈ ਕਰ ਤੁਹਾਡੇ ਤੇ ਭਾਰੀ ਜੁਰਮਾਨਾ ਵੀ ਲਗਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਨੋਟਬੰਦੀ ਤੋਂ ਬਾਅਦ ਦੇ ਨਿਯਮਾਂ ਅਨੁਸਾਰ ਜੇ ਤੁਹਾਡੇ ਕੋਲ ਜਾਂਚ ਦੌਰਾਨ ਅਣਦੱਸਿਆ ਕੈਸ਼ ਪਾਇਆ ਜਾਂਦਾ ਹੈ ਤਾਂ ਬਰਾਮਦ ਹੋਈ ਨਕਦੀ ਤੇ 137% ਤੱਕ ਟੈਕਸ ਲਗਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨਿਯਮਾਂ ਅਨੁਸਾਰ ਬੈਂਕ 'ਚ 50,000 ਤੋਂ ਵੱਧ ਜਮ੍ਹਾਂ ਕਰਾਉਣ ਤੇ ਤੁਹਾਨੂੰ ਆਪਣਾ ਪੈਨ ਕਾਰਡ ਵੀ ਦਿਖਾਉਣਾ ਪਵੇਗਾ ਤੇ ਖਰੀਦਦਾਰੀ ਸਮੇਂ ਤੁਹਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਹੋਵੇਗਾ ਕਿ 2 ਲੱਖ ਤੋਂ ਵੱਧ ਨਕਦੀ ਦਾ ਭੁਗਤਾਨ ਤੁਸੀਂ ਨਹੀਂ ਕਰ ਸਕਦੇ। ਜੇ ਇਸ ਤੋਂ ਜ਼ਿਆਦਾ ਦੀ ਖਰੀਦਦਾਰੀ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਆਪਣਾ ਪੈਨ ਕਾਰਡ ਤੇ ਆਧਾਰ ਕਾਰਡ ਦੀ ਕਾਪੀ ਪ੍ਰਦਾਨ ਕਰਨੀ ਪਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਸੇ ਬੰਦੇ ਕੋਲ ਜਮ੍ਹਾਂ ਨਕਦੀ ਦਾ ITR 'ਚ ਖਾਤਾ ਜੇ ਸਹੀ ਤਰੀਕੇ ਨਾਲ ਬਣਿਆ ਹੋਇਆ ਹੈ ਤਾਂ ਉਸ ਦੇ ਘਰ ਰੱਖੀ ਨਕਦੀ ਨੂੰ ਜ਼ਬਤ ਨਹੀਂ ਕੀਤਾ ਜਾ ਸਕਦਾ। Bureau report, daily post Punjabi. ਅੱਜਕੱਲ੍ਹ ਸਾਡੇ ਦੇਸ਼ 'ਚ ਡਿਜੀਟਲ ਪੇਮੈਂਟ ਦਾ ਪ੍ਰਚਲਨ ਕਾਫੀ ਵੱਧਦਾ ਜਾ ਰਿਹਾ ਹੈ, ਪਰ ਹਜੇ ਵੀ ਕੁਝ ਲੋਕ ਕੈਸ਼ 'ਚ ਲੈਣ ਦੇਣ ਪਸੰਦ ਕਰਦੇ ਨੇ, ਜਿਸ ਲਈ ਉਹ ATM 'ਚ ਕੈਸ਼ ਕਢਵਾਉਣ ਲਈ ਵੀ ਜਾਂਦੇ ਨੇ। ਪਰ ਤੁਸੀਂ ਕਦੀ ਇਹ ਸੋਚਿਆ ਹੈ ਕਿ ਲੋੜ ਤੋਂ ਵੱਧ ਕੈਸ਼ ਰੱਖਣ ਤੇ ਵੀ ਇਨਕਮ ਟੈਕਸ ਦੀ ਘਰੇ ਰੇਡ ਪੈ ਸਕਦੀ ਹੈ? ਕੀ ਨੇ ਇਨਕਮ ਟੈਕਸ ਦੇ ਨਿਯਮ? ਅੱਜ ਤੁਹਾਨੂੰ ਅਸੀਂ ਉਸੇ ਬਾਰੇ ਦੱਸਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਆਪਣੇ ਘਰ 'ਚ ਤੁਸੀਂ ਜਿੰਨਾ ਚਾਹੋ ਕੈਸ਼ ਰੱਖ ਸਕਦੇ ਹੋ, ਉਸ ਤੇ ਕੋਈ ਵੀ ਪਾਬੰਦੀ ਨਹੀਂ ਹੈ।
ਜੇਕਰ ਤੁਸੀਂ ਗਲਤ ਤਰੀਕਿਆਂ ਨਾਲ ਪੈਸਾ ਨਹੀਂ ਕਮਾਇਆ, ਤਾਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਪਰ ਸ਼ਰਤ ਇਹ ਹੈ ਕਿ ਤੁਹਾਨੂੰ ਘਰ ਰੱਖੇ ਕੈਸ਼ ਦਾ ਸੋਰਸ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਇਨਕਮ ਟੈਕਸ ਦੇ ਨਿਯਮਾਂ ਮੁਤਾਬਕ ਜੇ ਤੁਹਾਡੇ ਘਰ ਰੱਖੇ ਕੈਸ਼ ਦਾ ਕੋਈ ਵੀ ਵੈਧ ਸਰੋਤ ਹੈ, ਤਾਂ ਉਸ ਦੇ ਦਸਤਾਵੇਜ਼ ਤੁਹਾਨੂੰ ਦਿਖਾਉਣੇ ਪੈਣਗੇ ਤੇ ਜੇ ਤੁਹਾਡੇ ਕੋਲ ਵੱਧ ਕੈਸ਼ ਹੈ, ਤਾਂ ਉਸ ਤੇ ਟੈਕਸ ਦਾ ਭੁਗਤਾਨ ਵੀ ਕਰਨਾ ਪਵੇਗਾ। ਇਸ ਦੇ ਨਾਲ ਤੁਹਾਡੇ ਕੋਲ ਟੈਕਸ ਭਰਨ ਨਾਲ ਜੁੜੇ ਸਾਰੇ ਦਸਤਾਵੇਜ਼ ਹੋਣੇ ਚਾਹੀਦੇ ਨੇ। ਜੇ ਤੁਹਾਡੇ ਕੋਲ ਦਸਤਾਵੇਜ਼ ਨਹੀਂ ਹੋਣਗੇ, ਤਾਂ ਵਿਭਾਗ ਤੁਹਾਡੇ ਉੱਪਰ ਕਾਰਵਾਈ ਕਰ ਤੁਹਾਡੇ ਤੇ ਭਾਰੀ ਜੁਰਮਾਨਾ ਵੀ ਲਗਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਨੋਟਬੰਦੀ ਤੋਂ ਬਾਅਦ ਦੇ ਨਿਯਮਾਂ ਅਨੁਸਾਰ ਜੇ ਤੁਹਾਡੇ ਕੋਲ ਜਾਂਚ ਦੌਰਾਨ ਅਣਦੱਸਿਆ ਕੈਸ਼ ਪਾਇਆ ਜਾਂਦਾ ਹੈ, ਤਾਂ ਬਰਾਮਦ ਹੋਈ ਨਕਦੀ ਤੇ 137% ਤੱਕ ਟੈਕਸ ਲਗਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨਿਯਮਾਂ ਅਨੁਸਾਰ ਬੈਂਕ 'ਚ 50,000 ਤੋਂ ਵੱਧ ਜਮ੍ਹਾਂ ਕਰਾਉਣ ਤੇ ਤੁਹਾਨੂੰ ਆਪਣਾ ਪੈਨ ਕਾਰਡ ਵੀ ਦਿਖਾਉਣਾ ਪਵੇਗਾ ਤੇ ਖਰੀਦਦਾਰੀ ਸਮੇਂ ਤੁਹਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਹੋਵੇਗਾ ਕਿ 2 ਲੱਖ ਤੋਂ ਵੱਧ ਨਕਦੀ ਦਾ ਭੁਗਤਾਨ ਤੁਸੀਂ ਨਹੀਂ ਕਰ ਸਕਦੇ। ਜੇ ਇਸ ਤੋਂ ਜ਼ਿਆਦਾ ਦੀ ਖਰੀਦਦਾਰੀ ਤੁਸੀਂ ਕਰਦੇ ਹੋ, ਤਾਂ ਤੁਹਾਨੂੰ ਆਪਣਾ ਪੈਨ ਕਾਰਡ ਤੇ ਆਧਾਰ ਕਾਰਡ ਦੀ ਕਾਪੀ ਪ੍ਰਦਾਨ ਕਰਨੀ ਪਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਸੇ ਬੰਦੇ ਕੋਲ ਜਮ੍ਹਾਂ ਨਕਦੀ ਦਾ ITR 'ਚ ਖਾਤਾ ਜੇ ਸਹੀ ਤਰੀਕੇ ਨਾਲ ਬਣਿਆ ਹੋਇਆ ਹੈ, ਤਾਂ ਉਸ ਦੇ ਘਰ ਰੱਖੀ ਨਕਦੀ ਨੂੰ ਜ਼ਬਤ ਨਹੀਂ ਕੀਤਾ ਜਾ ਸਕਦਾ। Bureau report, daily post Punjabi.